ਘਰੇਲੂ ਗੱਲ ਹੋਈ ਮਾੜੀ ਜਿਹੀ ਚੰਗੀ ਘਰ ਦੇ ਵਿੱਚ ਤੇ ਜਿਉਂ 4 ਸਾਲ ਹੋ ਗਏ ਗਏ ਨੂੰ ਉਹਨਾਂ ਨੂੰ, ਮੁੜ ਕੇ ਉਹ ਵਾਪਸ ਨਹੀਂ ਆਏ। ਬੱਚਾ ਕੋਈ ਦੱਸ ਦੇ ਨਾ, ਜਿੱਥੇ ਵੀ ਹੋਵੇ, ਵੱਧ ਤੋਂ ਵੱਧ ਉਹਦਾ ਸ਼ੇਅਰ ਕਰਦੇ ਹਾਂ ਤੇ ਸਾਨੂੰ ਕੋਈ ਦੱਸੇ, ਅਸੀਂ ਦੱਸਣ ਵਾਲੇ ਦਾ ਬਹੁਤ ਧੰਨਵਾਦ ਕਰਾਂਗੇ।
ਅਸੀਂ ਲੱਭ ਕੇ ਥੱਕ ਕੇ ਬਹਿ ਗਏ।
ਤੇ ਮਾਤਾ ਜੀ, ਗੱਲਬਾਤ ਕੀ ਹੋ ਗਈ, ਕੀ ਗੱਲ ਹੋ ਗਈ?
ਗੱਲਬਾਤ ਘਰੇ ਦੋਵਾਂ ਜੀਆਂ ਦੀ ਗੱਲਬਾਤ, ਅਸੀਂ ਤੁਹਾਡੇ ਨਾਲ ਵੱਖਰੇ ਸੀ।
ਹਾਂਜੀ।
ਹਾਂ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਕਿ ਸਾਡਾ ਬੱਚਾ ਸਾਨੂੰ ਕੋਈ ਭੈਣ ਭਰਾ ਰਿਸ਼ਤੇਦਾਰ ਕੋਈ ਸਾਡਾ ਬੱਚਾ ਸਾਨੂੰ ਦੱਸ ਦੇਵੇ।
ਤੁਸੀਂ ਦੇਖ ਰਹੇ ਹੋ ਦਾ ਸਮਰ ਟੀਵੀ, ਤਾਂ ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਇਸ ਵੇਲੇ ਅਸੀਂ ਮੌਜੂਦ ਹਾਂ ਜੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੋਤਲਕੀੜੀ ਵਿਖੇ, ਜਿੱਥੇ ਕਿ ਬੀਤੇ 4 ਸਾਲਾਂ ਤੋਂ ਇੱਕ ਪੁੱਤ ਘਰੋਂ ਗਿਆ ਤਾਂ ਮਾਪੇ ਚਿੰਤਤ ਨੇ। ਪੁੱਤਰ ਦੇ ਘਰ ਵਾਪਸੀ ਦੀ ਉਡੀਕ ਵਿੱਚ ਮਾਂ ਦੀਆਂ ਅੱਖਾਂ ਤਰਸ ਰਹੀਆਂ ਨੇ। ਸੋ ਤਸਵੀਰਾਂ ਦੇ ਵਿੱਚ ਬੈਠਾ ਹੈ ਸਾਡੇ ਨਾਲ ਉਹ ਪਰਿਵਾਰ। ਇਹ ਦੋ ਭੈਣ ਭਰਾ ਨੇ ਜਿਹੜੇ ਆਪਣੇ ਪਿਤਾ ਨੂੰ 4 ਸਾਲ ਤੋਂ ਉਡੀਕ ਰਹੇ ਨੇ। ਤਾਂ ਇੱਧਰ ਮੇਰੇ ਆਸ-ਪਾਸ ਉਸ ਨੌਜਵਾਨ ਦੇ ਮਾਤਾ ਪਿਤਾ ਬੈਠੇ ਨੇ, ਤਾਂ ਗੱਲਬਾਤ ਕਰਾਂਗੇ ਇਹਨਾਂ ਨਾਲ, ਜਾਣਾਂਗੇ ਕਿ ਆਖਿਰ ਕੀ ਗੱਲਬਾਤ ਹੋਈ, ਕਦੋਂ ਦੇ ਉਹ ਘਰੋਂ ਗਏ ਨੇ। ਤਾਂ ਸਾਡੇ ਨਾਲ ਸਭ ਤੋਂ ਪਹਿਲਾਂ ਬਾਪੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ ਤਾਂ ਕਿਹੜਾ ਪਿੰਡ ਹੈ ਜੀ?
ਕਸ਼ਮੀਰ ਸਿੰਘ ਜੀ, ਪਿੰਡ ਬੋਤਕੜੀ।
ਅੱਛਾ ਬਾਪੂ ਜੀ, ਗੱਲ ਕੀਤੀ ਜਾਵੇ ਤਾਂ ਤੁਹਾਡੇ ਪੁੱਤਰ ਦਾ ਕੀ ਨਾਮ ਆ, ਤਾਂ ਕਿੰਨਾ ਦੇਰ ਹੋ ਗਿਆ ਘਰੋਂ ਗਏ, ਆਖਿਰ ਕੀ ਲੋੜ ਪਈ ਜਿਹੜੀ ਉਹ ਇਸ ਘਰ ਛੱਡ ਕੇ ਚਲੇ ਗਏ?
ਸਰਬਜੀਤ ਸਿੰਘ ਦਾ ਨਾਂ ਜੀ। ਤੇ ਗੱਲ ਕੋਈ ਨਹੀਂ, ਐਵੇਂ ਬਸ ਘਰੇਲੂ ਗੱਲ ਹੋਈ ਮਾੜੀ ਜਿਹੀ ਚੰਗੀ ਘਰ ਦੇ ਵਿੱਚ ਤੇ ਜਿਉਂ 4 ਸਾਲ ਹੋ ਗਏ ਗਏ ਨੂੰ ਉਹਨਾਂ ਨੂੰ, ਮੁੜ ਕੇ ਉਹ ਵਾਪਸ ਨਹੀਂ ਆਏ। ਹਾਂਜੀ।
ਤੇ ਤੁਸੀਂ ਆਪਣੇ ਉਹਨਾਂ ਨੂੰ ਭਾਲਿਆ ਕਿਤੇ ਨਾ ਕਿਤੇ?
ਭਾਲ ਬਹੁਤ ਕੀਤੀ ਹੈ ਜੀ, ਬਹੁਤ ਜ਼ਿਆਦਾ। ਅਸੀਂ ਤੇ ਹੁਣ ਤਾਈਂ ਲੱਭ ਕੇ ਰਿਸ਼ਤੇਦਾਰਾਂ ਦੇ ਸਾਰੇ ਸਾਰੀ ਥਾਈਂ ਕਰ ਕੁਰ ਕੇ ਤੇ ਫਿਰ ਥਾਣੇ ਵੀ ਰਿਪੋਰਟਾਂ ਦੇ ਦੇ ਆਵੇ ਕਰਾਉਂਦੇ ਰਹੇ, ਨਹੀਂ ਕਿਤੇ ਕੋਈ ਪਤਾ ਲੱਗਾ ਜੀ।
ਜੇ ਬਾਪੂ ਜੀ ਗੱਲ ਕੀਤੀ ਜਾਵੇ ਤਾਂ ਹੋਰ ਪਰਿਵਾਰਕ ਦੇ, ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ, ਉਹ ਜਾਣਕਾਰੀ ਦਿਓ ਜੀ।
ਸਾਡੇ ਪਰਿਵਾਰ ਦੇ ਵਿੱਚ ਗੁਰਪਾਲ ਸਿੰਘ ਆ ਤੇ ਸਰਬਜੀਤ ਆਪਣੀ ਸੁਖਬਾਲ ਕੌਰ ਆ ਤੇ ਆਪਣੇ ਸੁਖਵੰਤ ਕੌਰ ਮੇਰੇ ਉਹਨਾਂ ਦੀ ਮਾਤਾ ਉਹਨਾਂ ਦੀ।
ਤੇ ਜਿਹੜਾ ਤੁਹਾਡਾ ਪੁੱਤਰ ਘਰੋਂ ਗਿਆ ਹੈ, ਉਹਨਾਂ ਦਾ ਪਰਿਵਾਰਕ ਮੈਂਬਰਾਂ ਦੇ ਵਿੱਚ ਕੌਣ ਕੌਣ ਹੈਗਾ?
ਉਹਦੇ ਜੀ ਇੱਥੇ ਇਸ ਵੇਲੇ ਤਿੰਨ ਬੱਚੇ ਉਹਦੇ ਤੇ ਦੋ, ਇੱਕ ਬੱਚਾ ਤੇ ਇੱਕ ਲੜਕੀ ਉਹਦੀ ਘਰ ਆ ਤੇ ਇੱਕ ਬੱਚਾ ਉਹਦਾ ਬਾਹਰ ਗਿਆ, ਇੱਥੇ ਨਹੀਂ ਗਾ ਉਹ। ਤੇ ਉਹਦੇ ਆਪਣਾ ਬਾਕੀ ਪਰਿਵਾਰ ਬਾਕੀ ਹੈਗੇ ਆ, ਮਾਂ ਪਿਓ ਇੱਥੇ ਹੈਗਾ।
ਤੇ ਬਾਪੂ ਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਹਾਂ ਜੀ, ਅਸੀਂ ਕਹਿੰਦੇ ਵੀ ਸਾਡਾ ਬੱਚਾ ਕੋਈ ਦੱਸ ਦੇ ਨਾ, ਜਿੱਥੇ ਵੀ ਹੋਵੇ, ਵੱਧ ਤੋਂ ਵੱਧ ਉਹਦਾ ਸ਼ੇਅਰ ਕਰਦੇ ਹਾਂ ਤੇ ਸਾਨੂੰ ਕੋਈ ਦੱਸੇ, ਅਸੀਂ ਦੱਸਣ ਵਾਲੇ ਦਾ ਬਹੁਤ ਧੰਨਵਾਦ ਕਰਾਂਗੇ, ਬਹੁਤ ਬਹੁਤ ਇਨਾਮ ਦਿਆਂਗੇ ਉਹਨੂੰ, ਖੁਸ਼ ਕਰਾਂਗੇ।
ਅਤੇ ਸਾਨੂੰ।
ਸੋ ਇਹ ਪਿਤਾ ਹੈ ਜਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਹਨਾਂ ਦਾ ਪੁੱਤਰ ਕੋਈ ਮਾਮੂਲੀ ਗੱਲਬਾਤ ਹੋਈ ਘਰ ਦੇ ਵਿੱਚ ਤਾਂ ਘਰੋਂ 4 ਸਾਲ ਤੋਂ ਗਏ ਪਰ ਵਾਪਸ ਨਹੀਂ ਆਇਆ। ਸੋ ਇਹ ਮਾਂ ਬੈਠੀ ਹੈ, ਆਪਣੇ ਪੁੱਤਰ ਦੀ ਤਸਵੀਰ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਹ ਤਸਵੀਰ ਹੈ ਜਿਹੜਾ ਕਿ ਨੌਜਵਾਨ ਘਰੋਂ ਗਿਆ ਤਾਂ ਹੁਣ ਤੱਕ ਵਾਪਸ ਨਹੀਂ ਆਇਆ। ਸੋ ਇੱਕ ਮਾਂ ਦੀਆਂ ਅੱਖਾਂ ਵੀ ਉਸ ਆਪਣੇ ਪੁੱਤਰ ਨੂੰ ਉਡੀਕ ਰਹੀਆਂ ਨੇ। ਸੋ ਉਸ ਮਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਮਾਤਾ, 4 ਸਾਲ ਹੋ ਗਏ ਪੁੱਤਰ ਨੂੰ ਗਿਆ, ਤਾਂ ਫਿਰ ਪੁੱਤਰ ਦੀ ਯਾਦ ਤਾਂ ਆਉਂਦੀ ਹੋਵੇਗੀ, ਤਾਂ ਕਿੱਥੇ ਕਿੱਥੇ ਹੁਣ ਤੱਕ ਲੱਭਿਆ ਹੈ?
ਬੜੀ ਥਾਈਂ ਲੱਭਿਆ ਵੀਰ, ਕੋਈ ਥਾਂ ਨਹੀਂ ਛੱਡਿਆ ਅਸੀਂ। ਰਾਤ ਦਿਨ ਇੱਕ ਤੇ ਰਹਿੰਦਾ, ਕੋਈ ਥਾਂ ਨਹੀਂ ਛੱਡਿਆ, ਸਾਰੀ ਥਾਈਂ ਥਾਣਿਆਂ ਕਚਹਿਰੀਆਂ 'ਚ, ਰਿਸ਼ਤੇਦਾਰਾਂ ਦੇ ਸਾਰੀ ਥਾਈਂ ਅਸੀਂ ਲੱਭ ਕੇ ਥੱਕ ਕੇ ਬਹਿ ਗਏ ਹਾਂ।
ਇਹ ਮਾਤਾ ਜੀ, ਗੱਲਬਾਤ ਕੀ ਹੋ ਗਈ, ਕੀ ਗੱਲ ਹੋ ਗਈ?
ਗੱਲਬਾਤ ਘਰ ਹੀ ਦੋਵਾਂ ਜੀਆਂ ਦੀ ਗੱਲਬਾਤ, ਅਸੀਂ ਤੁਹਾਡੇ ਨਾਲ ਵੱਖਰੇ ਸੀ।
ਹਾਂਜੀ।
ਹਾਂ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਕਿ ਸਾਡਾ ਬੱਚਾ ਸਾਨੂੰ ਕੋਈ ਭੈਣ ਭਰਾ ਰਿਸ਼ਤੇਦਾਰ ਕੋਈ ਸਾਡਾ ਬੱਚਾ ਸਾਨੂੰ ਦੱਸ ਦੇਵੇ ਕਿ ਤੁਹਾਡਾ ਬੱਚਾ ਉੱਥੇ ਆ, ਅਤੇ ਅਸੀਂ ਆਪਦੀ ਜੋ ਉਹਦੀ ਸੇਵਾ ਪਾਣੀ ਉਹ ਕਰ ਸਕਾਂਗੇ। ਅਸੀਂ ਬਹੁਤ ਗਰੀਬ ਆ, ਧੰਨਵਾਦ ਉਹਦਾ ਕਰਾਂਗੇ ਅਸੀਂ ਬਹੁਤ ਬਹੁਤ, ਅਤੇ ਸਾਡੇ ਬੱਚੇ ਦੀ ਦੱਸ ਪੈ ਜਾਵੇ ਸਾਨੂੰ, ਸਾਡਾ ਬੱਚਾ ਸਾਡੀਆਂ ਅੱਖਾਂ ਸਾਹਮਣੇ ਆ ਜਾਵੇ ਆਪਣੇ ਘਰ, ਆਪਣੇ ਬੱਚਿਆਂ ਦੇ ਵਿੱਚ।
ਸੋ ਇਹ ਮਾਤਾ ਪਿਤਾ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਕੋਈ ਮਾਮੂਲੀ ਗੱਲਬਾਤ ਹੋਈ ਤਾਂ ਇਹਨਾਂ ਦਾ ਪੁੱਤਰ ਘਰੋਂ ਗਿਆ, ਤਾਂ ਉਹਨਾਂ ਦਾ ਪਰਿਵਾਰ ਇਸ ਵੇਲੇ ਉਹਨਾਂ ਨੂੰ ਉਡੀਕ ਰਿਹਾ। ਸੋ ਅਸੀਂ ਉਹਨਾਂ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਨੌਜਵਾਨ ਹੈ, ਜਿੱਥੇ ਕਿਤੇ ਵੀ ਅਗਰ ਇਹ ਨੌਜਵਾਨ ਵੀ ਇਸ ਵੀਡੀਓ ਨੂੰ ਦੇਖੇ ਤਾਂ ਆਪਣੇ ਘਰ ਵਾਪਸ ਆਵੇ, ਕਿਉਂਕਿ ਇਹਨਾਂ ਦਾ ਪਰਿਵਾਰ ਇਹਨਾਂ ਦੀ ਉਡੀਕ ਕਰ ਰਿਹਾ। ਸੋ ਸਰਬਜੀਤ ਸਿੰਘ ਨਾਮ ਹੈ, ਪਿੰਡ ਬੋਤਲਕੀੜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਪਰਿਵਾਰ ਨੂੰ ਇਹਨਾਂ ਦਾ ਪੁੱਤਰ ਮਿਲ ਸਕੇ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ ਦਾ summer news TV, Tarn Taran.